ਧੰਨ ਧੰਨ ਸ੍ਰੀ guru nanak dev ji ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਹੀ ਸਿੱਖ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਇਸੇ ਸੰਬੰਧ ਵਿੱਚ ਇੱਕ ਰਚਨਾ ਲਿਖੀ ਸੀ ਤੇ ਮੈਂ ਉਹ ਤੁਹਾਡੇ ਸਾਹਮਣੇ ਪੜ੍ਹਨ ਜਾ ਰਿਹਾ ਜੀ, ਸੋ ਗੌਰ ਫਰਮਾਉਣਾ। ਰਚਨਾ ਦਾ ਸਿਰਲੇਖ ਹੈ ਮੇਰਾ ਨਾਨਕ। ਮੈਂ ਤਾਂ ਬਸ ਨਾਨਕ ਨੂੰ ਮੰਨਾਂ, ਪਰ ਮੈਂ ਨਾਨਕ ਦੀ ਨਾ ਮੰਨਾਂ। ਮੈਂ ਤਾਂ ਬਸ ਨਾਨਕ ਨੂੰ ਮੰਨਾਂ, ਪਰ ਮੈਂ ਨਾਨਕ ਦੀ ਨਾ ਮੰਨਾਂ। ਦੇਖਣ ਨੂੰ ਮੈਂ ਧਰਮੀ ਲੱਗਦਾ, ਹੱਟੀਆਂ 'ਤੇ ਬਹਿ ਰਹਿੰਦਾ ਠੱਗਦਾ। ਦੇਖਣ ਨੂੰ ਮੈਂ ਧਰਮੀ ਲੱਗਦਾ, ਹੱਟੀਆਂ 'ਤੇ ਬਹਿ ਰਹਿੰਦਾ ਠੱਗਦਾ। ਸੁਬਾਹ ਨੂੰ ਉੱਠ ਮੈਂ ਨਾਮ ਧਿਆਵਾਂ, ਥਾਂ ਥਾਂ 'ਤੇ ਜੋਤਾਂ ਵੀ ਜਗਾਵਾਂ। ਸੁਬਾਹ ਨੂੰ ਉੱਠ ਮੈਂ ਨਾਮ ਧਿਆਵਾਂ, ਥਾਂ ਥਾਂ 'ਤੇ ਜੋਤਾਂ ਵੀ ਜਗਾਵਾਂ। ਮਨ ਮੇਰਾ ਟਿਕ ਕੇ ਨਹੀਂ ਬਹਿੰਦਾ, ਮਨ ਮੇਰਾ ਟਿਕ ਕੇ ਨਹੀਂ ਬਹਿੰਦਾ, ਝੋਲੀਆਂ ਅੱਡ ਅੱਡ ਮੰਗਦਾ ਰਹਿੰਦਾ। ਸਬਰ ਸੰਤੋਖ ਨਹੀਂ ਸਾਡੇ ਪੱਲੇ, ਸਬਰ ਸੰਤੋਖ ਨਹੀਂ ਸਾਡੇ ਪੱਲੇ, ਲਾਉਂਦੇ ਰਹੀਏ ਇੱਕ ਦੂਜੇ ਨੂੰ ਥੱਲੇ। gurbani ਨੇ ਜੋ ਜੋ ਸਿਖਾਇਆ, ਸਾਨੂੰ ਕਦੀ ਉਹ ਰਾਸ ਨਹੀਂ ਆਇਆ। gurbani ਨੇ ਜੋ ਜੋ ਸਿਖਾਇਆ, ਸਾਨੂੰ ਕਦੀ ਉਹ ਰਾਸ ਨਹੀਂ ਆਇਆ। ਲੰਗਰ ਛਬੀਲਾਂ ਅਸੀਂ ਬਹੁਤੇ ਜ ਲਾਏ, ਲੰਗਰ ਛਬੀਲਾਂ ਅਸੀਂ ਬਹੁਤੇ ਲਾਏ, ਮਾਣ ਵਡਿਆਈ ਦੇ ਅਸੀਂ ਹਾਂ ਜਾਏ। ਲਾਲਚ ਨੂੰ ਉਂਝ ਛੱਡ ਨਹੀਂ ਸਕਦੇ, ਲਾਲਚ ਨੂੰ ਉਂਝ ਛੱਡ ਨਹੀਂ ਸਕਦੇ, ਈਰਖਾ ਦਵੈਸ਼ ਦਿਲੋਂ ਨਹੀਂ ਕੱਢਦੇ। ਗੁਰੂ ਘਰ ਸਾਡੇ ਪੱਕੇ ਹੋ ਗਏ, ਸਿੰਘ ਪਤਾ ਨਹੀਂ ਕਿੱਧਰ ਖੋ ਗਏ। ਗੁਰੂ ਘਰ ਸਾਡੇ ਪੱਕੇ ਹੋ ਗਏ, ਸਿੰਘ ਪਤਾ ਨਹੀਂ ਕਿੱਧਰ ਖੋ ਗਏ। ਕਾਮ ਕ੍ਰੋਧ ਨਾਲ ਭਰੇ ਪਏ ਆਂ, ਵਿਕਾਰਾਂ ਹੱਥੋਂ ਮਰੇ ਪਏ ਆਂ। ਕਾਮ ਕ੍ਰੋਧ ਨਾਲ ਭਰੇ ਪਏ ਆਂ, ਵਿਕਾਰਾਂ ਹੱਥੋਂ ਮਰੇ ਪਏ ਆਂ। ਕਿਸੇ ਦੀ ਭੈਣ ਨੂੰ ਭੈਣ ਨਹੀਂ ਮੰਨਦੇ, ਕਿਸੇ ਦੀ ਭੈਣ ਨੂੰ ਭੈਣ ਨਹੀਂ ਮੰਨਦੇ, ਵੱਡੀਆਂ ਗੱਲਾਂ ਦੇ ਪੁਲ ਬੰਨ੍ਹਦੇ। ਦੇਖ ਉਦੋਂ ਜੀ ਮਰਨ ਨੂੰ ਆਵੇ, ਦੇਖ ਉਦੋਂ ਜੀ ਮਰਨ ਨੂੰ ਆਵੇ, ਅੱਖਾਂ ਜਦ ਕੋਈ ਆਪਣਾ ਦਿਖਾਵੇ।
ਜਨਮ ਦਿਨਾਂ ਵੇਲੇ ਯਾਦ ਹਾਂ ਕਰਦੇ, ਜਨਮ ਦਿਨਾਂ ਵੇਲੇ ਯਾਦ ਹਾਂ ਕਰਦੇ, ਹਾਮੀ ਉਂਝ ਅਸੀਂ ਨਾਨਕ ਦੀ ਭਰਦੇ। ਜਨਮ ਦਿਨਾਂ ਵੇਲੇ ਯਾਦ ਹਾਂ ਕਰਦੇ, ਹਾਮੀ ਉਂਝ ਅਸੀਂ ਨਾਨਕ ਦੀ ਭਰਦੇ। ਤੇਰਾਂ ਤੇਰਾਂ ਅਸੀਂ ਕਦੇ ਨਹੀਂ ਤੋਲਿਆ, ਤੇਰਾਂ ਤੇਰਾਂ ਅਸੀਂ ਕਦੇ ਨਹੀਂ ਤੋਲਿਆ, ਸੱਚ ਜਾਣਿਓ ਕਦੀ ਸੱਚ ਨਹੀਂ ਬੋਲਿਆ। ਨਾਨਕ ਨੇ ਜਿਸ ਨੂੰ ਵਡਿਆਇਆ, ਪੈਰ ਦੀ ਜੁੱਤੀ ਅਸੀਂ ਆਖ ਬੁਲਾਇਆ। ਨਾਨਕ ਨੇ ਜਿਸ ਨੂੰ ਵਡਿਆਇਆ, ਪੈਰ ਦੀ ਜੁੱਤੀ ਅਸੀਂ ਆਖ ਬੁਲਾਇਆ। ਮਾਂ ਪਿਓ ਨੂੰ ਉੱਚੇ ਬੋਲ ਵੀ ਬੋਲੇ, ਮਾਂ ਪਿਓ ਨੂੰ ਉੱਚੇ ਬੋਲ ਵੀ ਬੋਲੇ, ਮਨ ਦੇ ਜਿੰਦਰੇ ਕਦੀ ਨਹੀਂ ਖੋਲ੍ਹੇ। ਮਾਂ ਪਿਓ ਨੂੰ ਉੱਚੇ ਬੋਲ ਵੀ ਬੋਲੇ, ਮਨ ਦੇ ਜਿੰਦਰੇ ਕਦੀ ਨਹੀਂ ਖੋਲ੍ਹੇ। ਬਾਬਾ ਜੀ ਸੁਬਾਹ ਆਖ ਬੁਲਾਵੇ, ਬਾਬਾ ਜੀ ਸੁਬਾਹ ਆਖ ਬੁਲਾਵੇ, ਸੱਦਿਆ ਨਾ ਕੋਈ ਗੁਰੂ ਘਰ ਜਾਵੇ। ਬਾਬਾ ਜੀ ਸੁਬਾਹ ਆਖ ਬੁਲਾਵੇ, ਸੱਦਿਆ ਨਾ ਕੋਈ ਗੁਰੂ ਘਰ ਜਾਵੇ। ਹਰ ਇੱਕ ਨੂੰ ਮਿੱਠਾ ਆਖ ਬੁਲਾਇਓ, ਹਰ ਇੱਕ ਨੂੰ ਮਿੱਠਾ ਆਖ ਬੁਲਾਇਓ, ਆਪਣਿਆਂ ਨਾਲ ਤੁਸੀਂ ਪਿਆਰ ਵਧਾਇਓ। ਹਰ ਇੱਕ ਨੂੰ ਮਿੱਠਾ ਆਖ ਬੁਲਾਇਓ, ਆਪਣਿਆਂ ਨਾਲ ਤੁਸੀਂ ਪਿਆਰ ਵਧਾਇਓ। ਗੁਰੂ ਘਰਾਂ ਜਾ ਪੜ੍ਹੀਏ ਬਾਣੀ, ਗੁਰੂ ਘਰਾਂ ਜਾ ਪੜ੍ਹੀਏ ਬਾਣੀ, ਸੁਲਝ ਜਾਊ ਜੋ ਉਲਝੀ ਤਾਣੀ। ਸਿੱਖੀ ਸਿਧਾਂਤਾਂ ਨੂੰ ਅਪਣਾਈਏ, ਸਿੱਖੀ ਸਿਧਾਂਤਾਂ ਨੂੰ ਅਪਣਾਈਏ, ਸਿਰ ਸੋਹਣੀ ਦਸਤਾਰ ਸਜਾਈਏ। ਸਿੱਖੀ ਸਿਧਾਂਤਾਂ ਨੂੰ ਅਪਣਾਈਏ, ਸਿਰ ਸੋਹਣੀ ਦਸਤਾਰ ਸਜਾਈਏ। ਚਲੋ ਨਾਨਕ ਦੀ ਬਾਣੀ ਗਾਈਏ, ਚਲੋ ਨਾਨਕ ਦੀ ਬਾਣੀ ਗਾਈਏ, ਸੌਖੀ ਫਿਰ ਮਿੱਤਰੋ ਜੂਨ ਹੰਢਾਈਏ। ਸੌਖੀ ਫਿਰ ਮਿੱਤਰੋ ਜੂਨ ਹੰਢਾਈਏ, ਸੌਖੀ ਫਿਰ ਮਿੱਤਰੋ ਜੂਨ ਹੰਢਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।